ਲੈ ਕੇ ਆਏ ਸ਼ਾਮ ਨੂੰ, ਕਿਉਂਕਿ ਅੱਜ ਮੇਰਾ ਕੋਈ ਮੂਡ ਨਹੀਂ ਸੀ ਲਾਈਵ ਪਾਉਣ ਦਾ। ਥੋੜ੍ਹਾ ਜਿਹਾ ਬਾਹਰ ਬੱਦਲ ਗਰਜਣ ਲੱਗ ਗਏ, ਬਰਸਾਤ ਹੋਣ ਲੱਗ ਗਈ। ਸੋ ਮੈਂ ਸੋਚਿਆ ਵੀ ਚਾਹ ਪਕੌੜਾ ਟਾਈਮ ਹੋ ਗਿਆ, ਵੀ ਕਈ ਭੈਣਾਂ ਘਰੇ ਪਕੌੜੇ ਵੀ ਬਣਾਉਣੇ ਆ, ਚਾਹ ਵੀ ਬਣਨੀ ਹੈ। ਆਪਾਂ ਚਾਹ ਪਕੌੜੇ ਗੱਲ ਰੇਟ ਇਹੋ ਜਿਹਾ ਲੈ ਕੇ ਆਈਏ ਵੀ ਭੈਣਾਂ ਕਹਿਣ ਚਾਹ ਪਕੌੜੇ ਤਾਂ ਬਣਾਉਣੇ ਹੀ ਬਣਾਉਣੇ ਆ। ਪਹਿਲੇ ਜੱਸੀ ਵੀਰ ਕੋਲ ਸੂਟ ਹੈ, ਸੂਟ ਕਿਹੜਾ ਲੈ ਕੇ ਆਉਣਾ ਹੈ, ਇਹ ਵੀਡਿਓ ਜਰੂਰ ਦੇਖਿਓ। ਜਿਨ੍ਹਾਂ ਨੂੰ ਕੱਪੜੇ ਲੋੜ ਆ, ਉਹ ਤਾਂ ਵੀਡਿਓ ਸਾਡੀ ਜਰੂਰ ਦੇਖਿਓ। ਜਿਹਦੇ ਘਰੇ ਵਿਆਹ ਦੀ ਵੀਡਿਓ, ਉਹ ਵੀ ਜਰੂਰ ਦੇਖਿਓ। ਜਿਹਨੂੰ ਨਹੀਂ ਵੀ ਲੋੜ ਕੱਪੜੇ ਦੀ, ਐਨ ਟੈਚੀ ਭਰੀ ਵੀ ਹੈ ਕੱਪੜੇ ਗੱਲ, ਟਰੰਕ ਭਰਿਆ ਪਿਆ ਕੱਪੜੇ ਗੱਲ, ਇਹੋ ਜਿਹਾ ਰੇਟ ਦੇ ਦੇਣਾ, ਉਹ ਵੀ ਭੈਣਾਂ ਨੇ ਕਹਿਣਾ ਜਾਣਾ ਜੱਸੀ ਵੀਰ ਕੋਲ ਜਾਣਾ ਹੈ। ਰੇਟ ਇਹੋ ਜਿਹਾ ਲੈ ਕੇ ਆਏ ਆ, ਇਹੋ ਜਿਹਾ ਲੈ ਕੇ ਆਏ ਆ, ਤੁਸੀਂ ਦੇਖ ਕੇ ਹੈਰਾਨ ਹੋ ਜਾਣਾ ਵੀ ਜੱਸੀ ਵੀਰ ਸਾਡਾ ਭਾਈ ਕਰ ਕੀ ਰਿਹਾ। ਅੱਜ ਸੂਟ ਲੈ ਕੇ ਆਏ Jassi di hatti ਪਰ ਜੀ, ਪਿਓਰ ਮੋਡਲ ਕਾਟਨ ਦਾ, ਸੌਰੀ, ਮੋਡਲ ਸਿਲਕ ਦਾ। ਪਿਓਰ ਮੋਡਲ ਸਿਲਕ ਦਾ ਸੂਟ ਹੈ, ਜਿਹਨੂੰ ਆਪਾਂ ਸੋਨਾ ਚਾਂਦੀ ਸੂਟ ਵੀ ਕਹਿ ਦਿੰਦੇ ਆ, ਬਨਾਰਸੀ ਸੂਟ ਵੀ ਕਹਿ ਦਿੰਦੇ ਆ, ਤੇ ਆਪਾਂ ਕਹਿ ਦਿੰਦੇ ਆ ਡਾਈਏਬਲ ਸੂਟ ਵੀ ਕਹਿ ਦਿੰਦੇ ਆ, ਵਿਸਕੋਸ ਸੂਟ ਵੀ ਕਹਿ ਦਿੰਦੇ ਆ ਜੀ। ਬਹੁਤ ਹੀ ਪਿਆਰਾ ਸੂਟ ਆਇਆ ਹੈ, ਬਨਾਰਸੀ ਸੂਟ ਜੀ, ਅੱਜ ਆਇਆ ਸਾਡੀ ਦੁਕਾਨ ਪਰ ਜੀ। ਪੂਰੀ ਸ਼ਰਟ 3 ਮੀਟਰ ਦੀ ਬਣੀ ਵੀ ਹੈ। ਕਾਲੂ, ਸੂਟ ਸ਼ਰਟ ਚੱਕ ਪੁੱਤ। ਪੂਰੀ ਸ਼ਰਟ 3 ਮੀਟਰ ਦੀ ਬਣੀ ਵੀ ਹੈ ਜੀ। ਫਰੰਟ ਵੀ ਬਣਿਆ ਪਿਆ ਹੈ, ਬੈਕ ਵੀ ਬਣੀ ਵੀ ਹੈ। ਨਾਲ ਬਣੇ ਹੋਏ ਬੜੇ ਸੋਹਣੇ ਬਾਜੂ ਵਾਲੇ। ਦੁਪੱਟਾ ਚੱਕ ਪੁੱਤਰ ਉੱਪਰ, ਦੁਪੱਟਾ ਖੋਲ੍ਹ ਕੇ ਅੱਗੇ ਨੂੰ। 50 ਇੰਚ ਰਹੇਗੀ ਲੰਬਾਈ ਸ਼ਰਟ ਦੀ ਜੀ। ਆਹ ਦੇਖੋ ਦੁਪੱਟਾ ਕਿੰਨਾ ਪਿਆਰਾ। ਆਹ ਰਹੇਗਾ ਸੂਟ ਦਾ ਦੁਪੱਟਾ ਜੀ, ਪਿਓਰ ਬਨਾਰਸੀ ਦੁਪੱਟਾ ਰਹੇਗਾ, ਪਿਓਰ ਬਨਾਰਸੀ ਰਹੇਗਾ ਸੂਟ ਜੀ। 2.5 ਮੀਟਰ ਲੈਂਥ ਦਾ ਦੁਪੱਟਾ ਹੈ ਬਨਾਰਸੀ, ਓਰੀਜਨਲ ਬਨਾਰਸੀ, ਕੋਈ ਨਕਲੀ ਬਨਾਰਸੀ ਨਹੀਂ ਆਣਾ, ਓਰੀਜਨਲ ਬਨਾਰਸੀ ਆਣਾ ਹੈ, ਜਿਹਨੂੰ ਵਿਸਕੋਸ ਕਹਿ ਕੇ ਡਾਈ ਕਰਾਉਂਦੇ ਆ। ਵਿਸਕੋਸ ਬਨਾਰਸੀ ਸੂਟ ਆਣਾ ਹੈ, ਬੜਾ ਹੀ ਸੋਹਣਾ ਸੂਟ ਹੈ, ਬੜਾ ਹੀ ਘੈਂਟ ਦੁਪੱਟਾ ਹੈ। ਜੇ ਮਾਰਕੀਟ ਦੀ ਗੱਲ ਕਰੀਏ, ਸੂਟ ਲੋਕ 1500 ਵੀ ਵੇਚਦੇ ਆ, 2000 ਵੀ ਵੇਚਦੇ ਆ, 2200 ਵੀ ਵੇਚਦੇ ਆ। ਨਾ ਤਾਂ ਮੈਂ ਰੇਟ 1500 ਲਾਣਾ, ਨਾ ਮੈਂ 2000 ਲਾਣਾ ਹੈ। ਤੁਹਾਨੂੰ ਕਿਹਾ ਵੀ ਫਟਾਫਟ ਆ ਜਾਓ, ਫੇਰ ਨਾ ਕਿਹੋ ਵੀ ਮਾਲ ਮੁੱਕ ਗਿਆ। ਚੱਕ ਲੈ ਸੂਟ ਪੁੱਤ, ਆ ਫੇਰ ਚੁੱਕ ਲੈ ਸੂਟ। ਫੇਰ ਨਾ ਕਹਿ ਦਿਓ ਮਾਲ ਮੁੱਕ ਗਿਆ ਵੀਰੇ, ਵੀ ਜੱਸੀ ਮੈਨੂੰ ਦੱਸਿਆ ਨਹੀਂ। ਸਾਡੇ ਕੋਲ ਸਿਰਫ 200 ਸੂਟ ਆਇਆ, ਓਨਲੀ 200 ਸੂਟ ਆ। ਦੇਖੋ, ਤੁਹਾਨੂੰ ਰੰਗ ਗਿਣਾਨਾ ਕਿੰਨੇ ਆ ਮੇਰੇ ਕੋਲ। ਬਾਜ਼ਾਰ ਸੂਟ ਵਿਕ ਰਿਹਾ ਹੈ, 1500 ਦਾ ਵੀ ਵਿਕ ਰਿਹਾ ਹੈ, 2000 ਦਾ ਵੀ ਵਿਕ ਰਿਹਾ ਹੈ। ਪਹਿਲੇ ਰੰਗ ਚੈੱਕ ਕਰੋ, ਰੰਗ ਇੰਨੇ ਸੋਹਣੇ ਹੈ, ਡਿਜ਼ਾਈਨ ਇੰਨਾ ਪਿਆਰਾ ਹੈ, ਚੀਜ਼ ਇੰਨੀ ਨਵੀਂ ਹੈ, ਗੱਲ ਛੱਡ ਦਿਓ। ਬਹੁਤ ਹੀ ਪਿਆਰੀ ਆਈਟਮ ਹੈ, ਬਹੁਤ ਹੀ ਸੋਹਣੇ ਕਲਰ ਹੈ। ਵੀਡਿਓ ਸ਼ੇਅਰ ਕਰੀ ਚੱਲੋ, ਹੁਣ ਰੇਟ ਤਾਂ ਹੀ ਦੱਸ ਰਿਹਾ, ਸ਼ੇਅਰ ਕਰੇ ਤੇ ਜੀ। ਮਾਰਕੀਟ ਸੂਟ 1500 ਵੀ ਵਿਕ ਰਿਹਾ, 1600 ਵੀ ਵਿਕ ਰਿਹਾ। ਨਾ ਤਾਂ ਆਪਾਂ 1500 ਲਾਣਾ, ਨਾ ਆਪਾਂ 1600 ਲਾਣਾ। ਆ ਨਿਗਾਹ ਮਾਰੋ ਰੰਗਾਂ ਪਰ। ਮੋਰ ਪੰਖੀਆ colour, lemon colour, parrot colour, ਮੋਰ ਪੰਖੀਆ ਸ਼ੇਡ ਡਾਰਕ ਜੀ, ਫਿਰ ਫਰੋਜ਼ੀ ਕਲਰ ਜੀ, ਦੇਖੋ ਮਹਿੰਦੀ ਕਲਰ ਜੀ, ਬਲੈਕ ਕਲਰ ਜੀ, ਮਸਟਰਡ ਕਲਰ ਜੀ। ਆਹ ਲਓ ਜੀ, ਸਿਲਵਰ ਗ੍ਰੇ ਕਲਰ ਜੀ, ਪੀਚ ਕਲਰ ਜੀ, ਰਾਣੀ ਰੰਗ ਜੀ, ਔਰੇਂਜ ਰੰਗ ਜੀ, ਪੀਕੌਕ ਕਲਰ ਜੀ, ਮਹਿੰਦੀ ਰੰਗ ਜੀ, ਆਪਣਾ ਹਲਕਾ ਸਕਾਈ ਕਲਰ ਜੀ, ਫਿਰ ਗ੍ਰੇ ਕਲਰ ਜੀ, ਫਿਰ ਬਰਾਊਨ ਕਲਰ ਜੀ, ਫਿਰ ਸਟੀਲ ਗ੍ਰੇ ਕਲਰ ਜੀ, ਮਸਟਰਡ ਕਲਰ ਜੀ, ਮੋਰ ਪੰਖੀਆ ਕਲਰ ਜੀ। ਦੇਖੋ ਰੰਗ ਕਿੰਨੇ ਆ।
ਰੰਗ ਸਾਡੇ ਕੋਲ ਕਾਫੀ ਬਣ ਕੇ ਆਏ ਆ, ਬੜੇ ਸੋਹਣੇ ਸੋਹਣੇ, ਡਿਜ਼ਾਈਨ ਬੜਾ ਪਿਆਰਾ ਹੈ, ਕਲਰ ਕੰਬੀਨੇਸ਼ਨ ਬੜਾ ਵਧੀਆ ਜੀ। ਜੇ ਰੇਟ ਦੀ ਗੱਲ ਕੀਤੀ ਜਾਵੇ, ਸੇਲ ਲੱਗਣੀ ਕੱਲ੍ਹ ਸਵੇਰੇ ਤੋਂ। ਕੱਲ੍ਹ ਸਵੇਰੇ 9 ਵਜੇ ਸੇਲ ਸ਼ੁਰੂ ਹੋ ਜਾਣੀ ਸੂਟ ਦੀ ਜੀ ਆਹ, ਤੇ 15 ਤਰੀਕ ਤੱਕ ਸਾਨੂੰ ਸੇਲ ਮਿਲਣੀ ਹੈ ਸੂਟਾਂ ਦੀ, ਕਿਉਂਕਿ ਸਾਡੇ ਕੋਲ 200 ਸੂਟ ਹੈ। ਅਸੀਂ ਰੋਜ਼ ਦਾ ਐਵਰੇਜ 40 ਸੂਟਾਂ ਦੀ ਐਵਰੇਜ ਰੱਖੀ ਹੈ, ਕਿਉਂਕਿ ਆਈਟਮਾਂ ਦੇ ਹੋਰ ਵੀ ਬਹੁਤ ਵਿਕਦੀਆਂ ਹੈ। ਇਹ ਸੂਟ ਬਾਜ਼ਾਰ ਵਿਕਦਾ ਹੈਗਾ ਆਪਣਾ 1500 ਲੈ ਕੇ 2000 ਦਾ, ਜਿਹੜੀ ਮਰਜ਼ੀ ਭੈਣ ਆ ਕੇ ਲਿਜਾ ਸਕਦੀ ਹੈ। ਇਹ ਕੱਲ੍ਹ ਕੱਲ੍ਹ ਵਾਸਤੇ ਆਫਰ ਹੈਗੀ 800 ਰੁਪਏ ਦਾ ਸੂਟ ਜੀ। 800 ਰੁਪਏ ਸੂਟ ਹੈ ਜੀ, ਜਿੱਥੇ ਮਰਜ਼ੀ ਟਰਾਈ ਕਰਕੇ ਆ ਜਾਓ, ਜਿੱਥੇ ਮਰਜ਼ੀ ਲੱਭ ਕੇ ਆ ਜਿਓ, ਤੁਹਾਨੂੰ ਕਿਤੇ ਨਹੀਂ ਮਿਲਣਾ ਹੈਗਾ। ਓਰੀਜਨਲ ਡੋਲਾ ਬਨਾਰਸੀ ਸੂਟ ਹੈ, ਓਰੀਜਨਲ ਡੋਲੇ ਦਾ ਸੂਟ ਹੈ। ਰੇਟ ਆਏਗਾ ਸਿਰਫ 800 ਰੁਪਈਆ ਜੀ। 800 ਰੁਪਏ ਸੂਟ ਹੈ, ਜਿੱਥੇ ਮਰਜ਼ੀ ਪਤਾ ਕਰਕੇ ਆ ਜਿਓ, ਜਿੱਥੇ ਮਰਜ਼ੀ ਟਰਾਈ ਕਰਕੇ ਆ ਜਿਓ, ਕਿਤੇ ਨਹੀਂ ਰੇਟ 'ਚ ਸੂਟ ਮਿਲਣਾ ਤੁਹਾਨੂੰ ਜੀ। ਕਲਰ ਦੇਖ ਲਓ, ਡਿਜ਼ਾਈਨ ਦੇਖ ਲਓ, ਰੇਟ ਆਏਗਾ ਸਿਰਫ ਤੇ ਸਿਰਫ 800 ਰੁਪਏ ਜੀ। ਕਲਰ ਬਥੇਰੇ ਹੈਗੇ ਆ, ਸਾਡੇ ਕੋਲ 200 ਪੀਸ ਆਇਆ ਹੈ। ਜਿਨ੍ਹਾਂ ਨੇ ਬਲਕ 'ਚ ਮਾਲ ਲੈਣਾ, ਬਲਕ 'ਚ ਵੀ ਲਿਜਾ ਸਕਦੇ ਆ, ਕਿਉਂਕਿ ਇਹ ਆਈਟਮਾਂ ਉਹ ਹੈ ਯਾਰ, ਵਿਆਹ ਦੇ ਸੂਟ ਆਪਣੇ 15-1500, 2-2000 ਦੇ ਲੈਣੇ ਪੈਂਦੇ ਆ। ਗਿਫਟ ਕਰਨ ਵਾਸਤੇ ਲੈ ਕੇ ਰੱਖ ਲਓ, ਜੇ ਕੁੜੀ ਦਾ ਵਿਆਹ ਕਰ ਵੈਸੇ ਲੈ ਕੇ ਰੱਖ ਲਓ, ਆਪਣੇ ਵਾਸਤੇ ਰੱਖ ਲਓ, ਮੁੜ ਕੇ ਸੂਟ ਨਹੀਂ ਮਿਲਣਾ ਹੈਗਾ। ਰੇਟ ਹੈਗਾ ਸਿਰਫ 800 ਰੁਪਏ ਜੀ। 800 ਰੁਪਏ ਸੂਟ ਦਾ ਰੇਟ ਹੈ। ਰੰਗਾਂ ਵਿੱਚ ਦੇਖੋ ਕਿੰਨੀ ਸੋਹਣੀ ਪਈ ਹੈ, ਸੂਟ ਦੇਖੋ ਕਿੰਨੇ ਪਿਆਰੇ ਪਿਆਰੇ ਹੈ। ਪੰਜ ਨਹੀਂ, ਚਾਰ ਨਹੀਂ, 200 ਪੀਸ ਪਿਆ, ਰੰਗ ਜਿੰਨੇ ਮਰਜ਼ੀ ਆ ਕੇ ਲੈ ਜਾਓ। ਸਿਰਫ ਤੁਹਾਨੂੰ ਸੂਟ ਮਿਲਣਾ 800 ਰੁਪਏ ਦਾ ਜੀ। 800 ਰੁਪਏ ਸੂਟ ਦਾ ਰੇਟ ਹੈ। ਮਿਲਣਾ ਕਿੱਥੇ ਹੈ? ਮਿਲਣਾ ਹੈਗਾ Jassi di hatti ਪਰ ਜੀ, ਬੱਸ ਸਟੈਂਡ ਮੋਰਿੰਡੇ ਦੇ ਬਿਲਕੁਲ ਸਾਹਮਣੇ। ਸੋ ਵੀਡਿਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਅੱਗੇ ਤੱਕ ਗਰੁੱਪਾਂ 'ਚ ਵੀਡਿਓ ਜਰੂਰ ਭੇਜਿਓ ਵੀ ਦੇਖੋ ਤੁਹਾਨੂੰ ਆਹ ਰੇਟ 'ਚ ਕੱਪੜਾ ਮਿਲਦਾ ਨਹੀਂ ਮਿਲਦਾ। ਸਿਰਫ Jassi di hatti 'ਤੇ ਕੱਪੜਾ ਮਿਲਣਾ ਆਪਾਂ ਨੂੰ, ਸੂਟ ਮਿਲਣਾ 800 ਰੁਪਏ ਦਾ। ਅੱਜ ਸੂਟ ਨਹੀਂ ਮਿਲਣਾ, ਸ਼ਾਮ ਨੂੰ ਨਹੀਂ ਮਿਲਣਾ, ਕੱਲ੍ਹ ਨੂੰ ਸਵੇਰੇ 9 ਵਜੇ ਤੇ ਸੇਲ ਸ਼ੁਰੂ ਹੋਣੀ ਹੈ। ਕੱਲ੍ਹ ਨੂੰ ਤੇ ਲੈ ਕੇ 15 ਤੱਕ ਮਾਲ ਮਿਲਣਾ ਹੈ, ਨਾ ਉਹਦੇ ਬਾਅਦ ਮਿਲਣਾ, ਨਾ ਉਹਦੇ ਪਹਿਲੇ ਮਿਲਣਾ ਹੈ। ਜਿਹਨੇ ਸੂਟਾਂ ਦੀ ਲੋੜ ਹੈ, ਕੱਲ੍ਹ ਨੂੰ ਸਵੇਰੇ 9 ਵਜੇ ਪਹੁੰਚ ਜਾਓ Jassi di hatti ਪਰ ਜੀ, ਬੱਸ ਸਟੈਂਡ ਮੋਰਿੰਡੇ ਦੇ ਬਿਲਕੁਲ ਸਾਹਮਣੇ ਜੀ। ਸੋ ਇਹ ਸੇਲ ਕੱਲ੍ਹ ਨੂੰ ਸਵੇਰੇ ਸ਼ੁਰੂ ਹੋਣੀ ਹੈ 9 ਵਜੇ ਤੋਂ ਬਾਅਦ ਜੀ। ਅੱਜ ਵੀ ਕੋਈ ਆਨਲਾਈਨ ਆਰਡਰ ਨਹੀਂ, ਹਾਂਜੀ ਭੈਣ, ਅੱਜ ਕੋਈ ਆਨਲਾਈਨ ਆਰਡਰ ਨਹੀਂ ਲੈਣਾ ਹੈਗਾ ਜੀ, ਕਿਉਂਕਿ ਕੱਲ੍ਹ ਤੋਂ ਸ਼ੁਰੂਆਤ ਹੋਣੀ ਹੈ ਸਵੇਰੇ ਜੀ। ਸਵੇਰੇ 9 ਵਜੇ ਸ਼ੁਰੂਆਤ ਕਰਨੀ ਆਪਾਂ ਜੀ। ਸੋ ਜਿਹੜੇ ਭੈਣੇ ਵੀਡਿਓ ਦੇਖ ਰਹੇ ਆ, ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਸਭ ਤੋਂ ਮੇਨ ਚੀਜ਼ ਕੀ ਹੈਗੀ ਹੈ, ਇਹ ਸਪੈਸ਼ਲੀ ਸਿਰਫ ਆਨਲਾਈਨ ਕਸਟਮਰਸ ਵਾਸਤੇ ਸੇਲ ਹੈ, ਆਮ ਗਾਹਕ ਨੂੰ ਸੂਟ ਨਹੀਂ ਮਿਲਣਾ ਹੈਗਾ। ਜਿਹੜਾ ਵੀਡਿਓ ਸ਼ੇਅਰ ਕਰਕੇ ਆਊਗਾ 10 ਤੋਂ 15 ਬੰਦੇ ਨੂੰ, ਉਹਨੂੰ ਸੂਟ ਮਿਲਣਾ ਹੈ, ਵੈਸੇ ਸੂਟ ਨਹੀਂ ਮਿਲੇਗਾ। ਸੂਟ ਸਾਡੇ ਕੋਲ ਸਿਰਫ 200 ਹੈ, ਆਰਡਰ ਆ ਜਾਣੇ 2000 ਦੇ। ਜਿਹੜੀ ਭੈਣਾਂ ਦੀ ਵੀਡਿਓ ਸ਼ੇਅਰ ਹੋਊਗੀ, ਲਾਈਕ ਹੋਊਗੀ, ਕਮੈਂਟ ਹੋਊਗੀ, ਸਿਰਫ ਉਹਨਾਂ ਨੂੰ ਸੂਟ ਆਉਣਾ ਹੈ। ਸੋ ਧੰਨਵਾਦ ਜੀ ਵੀਡਿਓ ਦੇਖਣ ਵਾਸਤੇ, ਲਾਈਕ ਕਰਨ ਵਾਸਤੇ ਤੇ ਪਸੰਦ ਕਰਨ ਵਾਸਤੇ ਜੀ। ਧੰਨਵਾਦ ਜੀ। ਐਡਰੈਸ ਨੋਟ ਰੱਖਣਾ ਹੈ, Jassi di hatti, ਬੱਸ ਸਟੈਂਡ ਮੋਰਿੰਡੇ ਦੇ ਬਿਲਕੁਲ ਸਾਹਮਣੇ ਜੀ। ਲੈ ਜੀ ਯਾਰ ਤੇ।